ਕਿਸਾਨ ਸੰਘਰਸ਼ ਕਮੇਟੀ ਦੇ ਵੱਲੋਂ ਪੂਰੇ ਪੰਜਾਬ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਘਰਾਂ ਦੇ ਸਾਹਮਣੇ ਧਰਨੇ ਲਗਾਏ ਜਾ ਰਹੇ ਨੇ, ਜਿਸ ਦੇ ਚੱਲਦਿਆਂ ਫਿਰੋਜ਼ਪੁਰ ਦੇ ਵਿੱਚ ਵੀ ਵਿਧਾਇਕ ਰਣਬੀਰ ਭੁੱਲਰ ਦੇ ਦਫ਼ਤਰ ਬਾਹਰ ਧਰਨਾ ਲਗਾਇਆ ਗਿਆ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਜੋ ਪ੍ਰੀਪੇਡ ਮੀਟਰ ਨੇ ਅਤੇ ਸ਼ੰਭੂ ਬਾਰਡਰ ਤੇ ਜੋ ਕਿਸਾਨਾਂ ਦੇ ਟਰਾਲੀਆਂ ਜਾਂ ਹੋਰ ਸਮਾਨ ਦਾ ਮੁਆਵਜ਼ਾ ਹੈ, ਸਰਕਾਰ ਉਹ ਦੇਵੇ, ਜੋ ਸਮਝੌਤਾ ਹੋਇਆ ਅਮਰੀਕਾ ਦੇ ਨਾਲ ਉਹ ਰੱਦ ਕਰੇ। ਇਸ ਨੂੰ ਲੈ ਕੇ ਜੋ ਵਿਧਾਇਕਾਂ ਦੇ ਮੰਤਰੀਆਂ ਦੇ ਘਰ ਦੇ ਨਾਲ ਮੁੱਖ ਮੰਤਰੀ ਦੇ ਘਰ ਅੱਗੇ ਵੀ ਪ੍ਰਦਰਸ਼ਨ ਉਹਨਾਂ ਕਿਹਾ ਕਿ ਜਾਰੀ ਰਹੇਗਾ। ਉਹਨਾਂ ਕਿਹਾ ਕਿ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖਾ ਕੀਤਾ ਜਾਵੇਗਾ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ ਦੀ ਰਿਪੋਰਟ।
ਜਿੱਥੇ ਸਰਕਾਰ ਕਹਿੰਦੀ ਹੈ ਕਿ ਕਿਸੇ ਉੱਤੇ ਵੀ
ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ ਸਰਜੀਤ ਸਿੰਘ। ਸੋ ਅੱਜ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਤਕਰੀਬਨ ਸੱਤਰ ਅੱਸੀ ਜਗ੍ਹਾ ਦੇ ਉੱਪਰ ਜਿਹੜਾ ਮੋਰਚਾ ਲਾਏ ਕੇ ਗਏ ਨੇ ਐਮਐਲਏ ਔਰ ਮੰਤਰੀਆਂ ਵਿਧਾਇਕਾਂ ਦੇ ਬੂਹਿਆਂ ਅੱਗੇ।
ਝੂਠਾ ਮੁਕੱਦਮਾ ਜਾਂ ਕਿਸੇ ਵੀ ਕਿਸਾਨ ਤੇ ਅਤਿਆਚਾਰ ਹੋਊਗਾ, ਕਿਤੇ ਵੀ ਧਰਨਾ ਨਹੀਂ ਲੱਗੂਗਾ। ਇਹ ਜਿਹੜਾ ਹਰਾ ਚਿੰਨ੍ਹ ਵਾ, ਇਹਨਾਂ ਲੋਕਾਂ ਲਈ ਚੱਲੂਗਾ।
ਸੋ ਅੱਜ ਜਿਹੜਾ ਫਿਰੋਜ਼ਪੁਰ ਦੇ ਵਿੱਚ ਵੀ ਜਿਹੜਾ ਚਾਰ ਥਾਵਾਂ ਦੇ ਉੱਪਰ ਜਿਹੜਾ ਮੋਰਚਾ ਲੱਗਾ ਹੋਇਆ, ਸੋ ਰਣਵੀਰ ਭੁੱਲਰ ਤੇ, ਰਣਜੀਤ ਦਈਏ ਤੇ, ਨਰੇਸ਼ ਕਟਾਰੀਆ ਤੇ ਫੌਜਾ ਸਿੰਘ ਸਰਾਰੀ, ਸੋ ਚਾਰਾਂ ਥਾਵਾਂ ਤੇ ਜਿਹੜਾ ਮੋਰਚਾ ਲੱਗਾ।
ਉਹ ਸਾਰਾ ਤੁਸੀਂ ਸਾਹਮਣੇ ਵੇਖਿਆ ਕਿ ਪਿਛਲੇ ਸਮਿਆਂ ਦੇ ਵਿੱਚ ਦੇ ਵਿੱਚ ਕੀ ਹੋਇਆ, ਕਿਸ ਤਰ੍ਹਾਂ ਗੁੰਡਾਗਰਦੀ ਨਾਲ ਕਿੱਦਾਂ ਸਾਡਾ ਪੰਜਾਬ ਦੇ ਸਮੁੱਚਾ ਵਰਗ ਦਾ ਭਾਰਤ ਮਾਰਿਆ ਪਿਆ ਰਿਹਾ।
ਸੋ ਇਹ ਪੁਰਾਣੀਆਂ ਮੰਗਾਂ ਨੂੰ ਲੈ ਕੇ ਹੀ ਆ। ਇੱਕ ਨਵੀਂ ਮੰਗ ਫੇਰ ਨਾਲ ਸਰਕਾਰ ਨੇ ਜੋੜ ਲਈ ਆ ਕਿ ਸ਼ੰਭੂ ਤੇ ਖਨੌਰੀ ਬਾਰਡਰ ਦਾ ਜਿਹੜਾ ਹਿਸਾਬ ਕਿਤਾਬ ਪੌਣੇ ਚਾਰ ਕਰੋੜ ਰੁਪਏ ਦਾ ਜਿਹੜਾ ਨੁਕਸਾਨ ਸਰਕਾਰ ਨੇ ਕੀਤਾ, ਸੋ ਉਹ ਵੀ ਹਿਸਾਬ ਕਿਤਾਬ ਲੈਣ ਵਾਸਤੇ ਐਮਐਸਪੀ ਦਾ ਗਰੰਟੀ ਕਾਨੂੰਨ, ਨਾਲ ਜਿਹੜਾ ਦੋ ਹਜ਼ਾਰ ਪੱਚੀ ਬਿਜਲੀ ਸੋਧ ਬਿੱਲ, ਸੋ ਖੇਤੀ ਸੈਕਟਰ ਨੂੰ ਬਾਹਰ ਕਰਨਾ ਪ੍ਰਦੂਸ਼ਣ ਤੋਂ, ਉਹ ਵੀ ਬਿੱਲ ਨਾਲ ਆ।
ਸਾਡੇ ਨੌਜਵਾਨਾਂ ਨੂੰ ਗੈਸਾਂ ਰਾਹੀਂ ਜਾਂ ਹੋਰ ਗੈਰ ਕਾਨੂੰਨੀ ਅਸਰਾਂ ਰਾਹੀਂ ਨੌਜਵਾਨ ਪੀੜ੍ਹੀ ਨੂੰ ਨਸ਼ੇ ਰਾਹੀਂ ਗੁੰਮਰਾਹ ਕੀਤਾ ਜਾ ਰਿਹਾ। ਉਹਨੂੰ ਬਚਾਉਣ ਦੀ ਬਜਾਏ ਹਰ ਰੋਜ਼ ਹੀ ਉਹਨਾਂ ਦੇ ਉੱਤੇ ਮੁਕੱਦਮਾ ਕੀਤਾ ਜਾ ਰਿਹਾ।
ਔਰ ਨਾਲ ਦੀ ਨਾਲ ਜਿਹੜਾ ਜੀ ਰਾਮ ਜੀ ਜਿਹੜਾ ਸਰਕਾਰ ਐਕਟ ਲੈ ਕੇ ਆ ਰਹੀ ਹੈ, ਮਨਰੇਗਾ ਨੂੰ ਖਤਮ ਕਰ ਰਹੀ ਆ।
ਸਾਡੇ ਸਕੂਲਾਂ ਜਾ ਰਹੇ, ਸਾਡੇ ਘਰਾਂ ਸਾਨੂੰ ਯਾਦਾਂ ਬਾਤਾਂ ਦਿਵਾ ਕੇ,
ਸੋ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਇੱਥੇ ਮੋਰਚਾ ਲਾ ਕੇ ਸੋ ਅੱਜ ਰਣਬੀਰ ਭੁੱਲਰ ਦੇ ਸ਼ਹਿਰੀ ਹਲਕੇ ਦੇ ਵਿੱਚ ਸੋ ਇੱਥੇ ਬੈਠੇ ਹੋਏ ਆ।
ਸਾਨੂੰ ਸੋਸ਼ਲ ਮੀਡੀਆ ਤੇ ਆਪਦਾ ਝੂਠਾ ਭਵਿੱਖ ਬਤਾ ਕੇ ਜਾ ਰਿਹਾ।
ਮੈਂ ਰਿਸ਼ਪਾਲ ਸਿੰਘ ਗੱਤਾ ਬਾਦਸ਼ਾਹ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਮੱਲਾਂ ਵਾਲੇ ਤੋਂ ਪ੍ਰਧਾਨ ਆ।
ਉਸੇ ਤਰ੍ਹਾਂ ਹੀ ਇਹਨਾਂ ਆਪਣੇ ਵੀਆਈਪੀ ਕੋਟੇ ਦੇ ਵਿੱਚੋਂ ਨੂੰ ਬਜਟ ਬਣਾ ਕੇ, ਸਰਕਲ ਵਿੱਚ ਬਣਾ ਕੇ
ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਹਲਕਾ ਵਿਧਾਇਕ ਤੇ ਮੰਤਰੀਆਂ ਦੇ ਦਫ਼ਤਰਾਂ ਦੇ ਘਰਾਂ ਦੇ ਅੱਗੇ ਸ਼ਾਂਤਮਈ ਪੂਰਵਕ ਤਰੀਕੇ ਦੇ ਨਾਲ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਸ਼ਾਂਤਮਈ ਜਿਹੜੇ ਧਰਨੇ ਪ੍ਰਦਰਸ਼ਨ ਕਰ ਰਹੇ, ਕਿਉਂਕਿ ਆਮ ਲੋਕਾਂ ਦੀ ਸਰਕਾਰ ਦਾ ਨਾਅਰਾ ਦੇ ਕੇ ਇਹ ਸਰਕਾਰ ਬਣੀ ਸੀ ਵੀ ਆਮ ਲੋਕਾਂ ਦੀ ਇਹ ਸਰਕਾਰ ਹੋਵੇਗੀ, ਇਹਦੇ ਵਿੱਚ ਕਿਸਾਨ ਦਾ ਜਿਹੜਾ ਸਮੁੱਚਾ ਕਰਜ਼ਾ ਖਤਮ ਕੀਤਾ ਜਾਏਗਾ, ਕਿਸਾਨ ਦੀ ਜਿਹੜੀ ਆਮਦਨ ਹੈ ਦੁੱਗਣੀ ਕੀਤੀ ਜਾਏਗੀ, ਮਜ਼ਦੂਰ ਦੀ ਦਿਹਾੜੀ ਦੁੱਗਣੀ ਕੀਤੀ ਜਾਏਗੀ, ਰੇਹੜੀ ਫੜੀ ਵਾਲੇ ਨੂੰ ਵਧੀਆ ਰੁਜ਼ਗਾਰ ਦਿੱਤਾ ਜਾਏਗਾ ਔਰ ਸਿਹਤ ਸਹੂਲਤਾਂ ਜਿਹੜੀਆਂ ਉਹ ਵਧੀਆ ਢਾਂਚਾ ਤਿਆਰ ਕੀਤਾ ਜਾਏਗਾ।
ਇਹਦੇ ਦੇ ਵਿੱਚ ਵੱਖ ਵੱਖ ਨੌਜਵਾਨਾਂ ਨੂੰ ਉਹਨਾਂ ਨੇ ਵੰਡਿਆ ਆ। ਸਾਨੂੰ ਇਹਨਾਂ ਨੌਜਵਾਨਾਂ ਕੁੜੀਆਂ ਮੁੰਡਿਆਂ ਨੂੰ ਸੋਸ਼ਲ ਮੀਡੀਆ ਤੇ ਲਾਇਆ, ਸੋਸ਼ਲ ਮੀਡੀਆ ਤੇ ਵੱਡੇ ਵੱਡੇ ਪੋਸਟਰ ਲਾ ਕੇ ਬੱਸਾਂ ਰਾਹੀਂ ਜਾਂ ਜਿੱਥੇ ਵੀ ਕਾਲਜ ਦਾ ਚੌਕ ਆ ਉੱਥੇ ਵੱਡੇ ਵੱਡੇ ਪੋਸਟਰ ਛਪਾ ਕੇ ਨਾਲ ਜਿਹੜੇ ਪੀੜਤ ਆ ਉਹਨਾਂ ਦੇ ਨਾਲ ਲਾ ਲਿਆ ਹੋਇਆ, ਜਿਨ੍ਹਾਂ ਵਾਸਤੇ ਸਰਕਾਰ ਦੇ ਵਿੱਚ ਕੋਈ ਲੱਲਾ ਕੱਲਾ ਨਹੀਂ, ਕੋਈ ਮੰਤਰੀ ਨਹੀਂ, ਕੋਈ ਸੰਤਰੀ ਨਹੀਂ, ਕੋਈ ਵੀ ਉਹਨਾਂ ਕੋਲ ਵਾਅਦਾ ਨਹੀਂ।
ਹੋਇਆ ਉਹਦੇ ਉਲਟਾ ਹੁਣ ਸਾਡਾ ਸਿਵਲ ਹਸਪੀਟਲ ਫਿਰੋਜ਼ਪੁਰ ਵਾਲਾ ਸੁਣਿਆ ਪ੍ਰਾਈਵੇਟ ਹੱਥਾਂ 'ਚ ਜਾ ਰਿਹਾ, ਕਿਤੇ ਕਿਸੇ ਗਰੀਬ ਕਿਸਾਨ ਮਜ਼ਦੂਰ ਨੂੰ ਮੈਡੀਸਨ ਨਹੀਂ ਮਿਲ ਰਹੀ, ਸਿੱਖਿਆ ਦੇ ਅਦਾਰੇ ਜਿਹੜੇ ਨੇ ਉਹ ਨਹੀਂ ਸਹੀ ਚੱਲ ਰਹੇ ਔਰ ਸਾਡੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਪਹਿਲੀਆਂ ਮੰਗਾਂ ਨੇ, ਜਿਹਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਏ, ਸਵਾਮੀਨਾਥਨ ਕਮਿਸ਼ਨ ਦੀ ਜਿਹੜਾ ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ ਫਸਲਾਂ ਦੇ ਭਾਅ ਦਿੱਤੇ ਜਾਣ ਔਰ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਪੰਜਾਬ ਸਰਕਾਰ ਨੇ ਸਾਡੇ ਨਾਲ ਬਹੁਤ ਅਤਿਆਚਾਰ ਕੀਤਾ, ਸਾਡੇ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਅੰਦੋਲਨ ਖਦੇੜਿਆ, ਜਿਹਦੇ ਵਿੱਚ ਤਿੰਨ ਕਰੋੜ ਪਝੱਤਰ ਲੱਖ ਤੋਂ ਉੱਤੇ ਦਾ ਸਾਡਾ ਨੁਕਸਾਨ ਹੋਇਆ, ਉਹਦੀ ਭਰਪਾਈ ਲਈ ਸਰਕਾਰ ਨੇ ਇੱਕ ਦੋ ਵਾਰ ਸਾਡੇ ਕਿਸਾਨਾਂ ਆਗੂਆਂ ਦੇ ਨਾਲ ਮੀਟਿੰਗਾਂ ਰੱਖ ਕੇ ਸਾਡੀ ਬੇਬਸੀ ਕੀਤੀ ਆ।
ਉਹ ਇੱਕ ਬਿਨਾਂ ਲੋੜ ਤੋਂ ਵੱਡੀ ਸਿਕਿਉਰਿਟੀ ਲੈ ਕੇ ਉਹ ਘੁੰਮ ਰਹੇ ਆ, ਜਿਨ੍ਹਾਂ ਦਾ ਪੰਜਾਬ ਦੇ ਪੰਜਾਬ ਦੇ ਵਿੱਚ ਵਾਅਦਾ ਜਿਹੜਾ ਨੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਸੀ ਜੋ ਰਾਤ ਨੂੰ ਦਾ ਜਾਂ ਹੋਰ ਕਿਸੇ ਪੰਜਾਬ ਦੇ ਪੈਸੇ ਦੇ ਜਿਹੜਾ ਬਜ਼ੁਰਗਾਂ ਟੈਕਸ ਸੀ ਉਹਨੂੰ ਕੱਟ ਕੇ ਕਿੰਨੇ ਵੱਡੇ ਵੱਡੇ ਵਿਆਹ ਕੀਤੇ, ਕਿਸ ਤਰ੍ਹਾਂ ਪਹਿਲ ਕੀਤੀ ਆ ਤੁਹਾਡੇ ਟੈਕਸ ਮੁਲਾਜ਼ਮ ਨੂੰ ਬਹੁਤ ਵੱਡੀ ਘਾਟ ਆ। ਸਾਢੇ ਤਿੰਨ ਕਰੋੜ ਦੀ ਆਪਣੀ ਆਬਾਦੀ ਆ ਪੰਜਾਬ ਦੀ, ਜਿਹਦੇ ਵਿੱਚ ਸਭ ਪੰਜਾਹ ਤੋਂ ਸੱਠ ਹਜ਼ਾਰ ਪੁਲਿਸ ਦੀ ਨਫਰੀ ਆ,
ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਪੂਰੇ ਪੰਜਾਬ ਦੇ ਹਲਕਾ ਵਿਧਾਇਕ ਦੇ ਮੰਤਰੀਆਂ ਦੇ ਧਰਨੇ ਲਾ ਕੇ ਬੈਠੇ।
ਉਹਦੇ ਵਿੱਚੋਂ।